ਇਹਨਾਂ ਦਿਨਾਂ ਵਿੱਚ ਨਾ ਸਿੰਪਲ ਪਿਆਜ਼ ਵਾਲੀ ਕੜੀ ਬਹੁਤ ਹੀ ਸਵਾਦ ਲੱਗਦੀ ਹੈ ਤੇ ਅੱਜ ਆਪਾਂ ਨਾ ਬਹੁਤ ਸਵਾਦ ਕੜੀ ਬਣਾ ਕੇ ਤਿਆਰ ਕਰਾਂਗੇ। ਕੜਾਈ ਦੇ ਵਿੱਚ 3 ਚਮਚ ਸਰੋਂ ਦਾ ਤੇਲ, ਹਿੰਗ, ਜੀਰਾ ਤੇ ਕਾਲੀ ਸਰੋਂ ਪਾਣੀ ਆ। ਫਿਰ ਲਸਣ ਬਿਲਕੁਲ ਬਰੀਕ ਕੱਟ ਕੇ, ਪਿਆਜ਼ ਤੇ ਹਰੀ ਮਿਰਚ ਪਾ ਕੇ ਨਾ ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਹੈ। ਤੇ ਫਿਰ ਆਪਾਂ ਲੈਣਾ ਜੀ ਵੇਸਣ। ਇੱਥੇ ਮੈਂ 4 ਵੱਡੇ ਚਮਚ ਲਏ ਵੇਸਣ ਦੇ, 2 ਕੱਪ ਦਹੀਂ ਤੇ ਥੋੜੀ ਜਿਹੀ ਵਿੱਚ ਅਜਵਾਇਣ ਪਾਈ ਹੈ। ਨਾਲ ਹੀ ਨਾਰਮਲ ਮਸਾਲੇ, ਹਲਦੀ, ਲਾਲ ਮਿਰਚ ਤੇ ਧਨੀਆ ਪਾਊਡਰ ਪਾ ਕੇ ਨਾ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਨਾ ਹੈ। ਮਿਕਸ ਕਰਕੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਪਾਣੀ 2 ਵੱਡੇ ਕੱਪ, ਯਾਨੀ ਕਿ 1.5 ਲੀਟਰ ਦੇ ਕਰੀਬ ਆਪਾਂ ਪਾਣੀ ਪਾਵਾਂਗੇ। ਫਿਰ ਜਿਵੇਂ ਤੜਕਾ ਬਣ ਗਿਆ ਨਾ, ਉਹਦੇ ਵਿੱਚ ਪਾ ਕੇ ਤੇ ਸਵਾਦ ਅਨੁਸਾਰ ਨਮਕ ਪਾ ਕੇ ਫਿਰ ਆਪਾਂ ਇਹਨੂੰ 15 ਤੋਂ 20 ਮਿੰਟ ਪਕਾ ਲੈਣਾ। ਜਿਵੇਂ ਕੜੀ ਪੱਕ ਗਈ ਨਾ, ਉਸ ਤੋਂ ਬਾਅਦ ਆਪਾਂ ਇੱਕ ਲਾਸਟ ਤੜਕਾ ਲਗਾਵਾਂਗੇ। ਜ਼ਰੂਰੀ ਨਹੀਂ, ਤੁਸੀਂ ਲਗਾ ਵੀ ਸਕਦੇ ਹੋ। ਤੇਲ, ਜੀਰਾ, ਲਸਣ, ਸੁੱਕੀ ਲਾਲ ਮਿਰਚ ਤੇ ਕਸ਼ਮੀਰੀ ਲਾਲ ਮਿਰਚ ਪਾ ਕੇ ਨਾ ਇਹ ਤੜਕੇ ਨੂੰ ਆਪਾਂ ਪਾ ਦੇਣਾ ਕੜੀ ਦੇ ਵਿੱਚ ਤੇ ਮਿਕਸ ਕਰਾਂਗੇ ਨਾ, ਇਹਦੇ ਨਾਲ ਜ਼ਬਰਦਸਤ ਟੇਸਟ ਆਉਂਦਾ। ਤੇ ਉੱਪਰ ਦੀ ਆਪਾਂ ਪਾਵਾਂਗੇ ਜੀ ਹਰਾ ਧਨੀਆ। ਬਣਾ ਕੇ ਖਾ ਕੇ ਦੇਖਿਓ ਨਾ, ਸਾਰੇ ਤੁਹਾਡੀ ਖੂਬ ਤਾਰੀਫ ਕਰਨਗੇ ਤੇ ਸਾਰੇ ਬਹੁਤ ਪਸੰਦ ਕਰਨਗੇ।